ਮੇਰੇ ਆਂਦੇ ਨੂੰ ਗੋਲੀ ਵੱਜ ਗਈ। ਹਾਏ, ਮੈਨੂੰ ਨਹੀਂ ਪਤਾ, ਮੈਂ ਤਾਂ ਰਾਹ 'ਚ ਪਤਾ ਲੱਗਾ, ਮੈਂ ਉੱਥੋਂ ਭੱਜੀ ਹਾਂ। ਮੇਰੇ ਭਰਾ ਨੂੰ, ਹਾਏ, ਮੇਰਾ ਵੀਰ ਨਹੀਂ ਆ, ਚੁੱਪ ਕਰ, ਮੇਰਾ ਵੀਰ ਅੱਗੇ ਨਹੀਂ ਆਇਆ, ਮੇਰਾ ਵੀਰ ਨਹੀਂ ਅੱਗੇ ਆਇਆ।
ਕੀ ਘਟਨਾ ਵਾਪਰੀ ਹੈ?
ਕੀ ਇਹ ਬੱਸ ਅੱਡੇ ਸਰ ਕੈਂਟ ਤੋਂ ਵਾਪਸ ਆ ਰਹੇ ਸੀ, ਡੀਏਵੀ ਕਾਲਜ ਗਰਲ ਸਕੂਲ ਆਂਦੇ ਹੋਏ ਚਾਰ ਲੜਕੇ ਸਵਿਫਟ ਤੇ ਆਏ ਨੇ, ਸਵਿਫਟ ਕਾਰ ਤੇ ਫਾਇਰ ਮਾਰ ਕੇ ਫਰਾਰ ਹੋ ਗਏ।
ਕਿੰਨੇ ਫਾਇਰ ਲੱਗੇ ਆ?
ਫਾਇਰ ਮੇਰੇ ਸਾਹ ਤਿੰਨ ਚਾਰ ਵਾਲੇ।
ਤੁਸੀਂ ਕਾਹਦੇ ਤੇ ਸੀਗੇ?
ਅਸੀਂ ਮੋਟਰਸਾਈਕਲ।
ਉਹ ਕਾਹਦੇ ਤੇ ਸੀਗੇ?
ਉਹ ਸਵਿਫਟ ਕਾਰ ਤੇ ਸੀ।
ਤੇ ਕਿੰਨੇ ਜਣੇ ਜ਼ਖਮੀ ਹੋਏ ਆ?
ਜ਼ਖਮੀ ਇੱਕ ਜਣੇ।
ਕਿੱਥੇ ਗੋਲੀ ਲੱਗੀ ਹੈ?
ਗੋਲੀ ਮੇਰੇ ਦਾ ਇਹ ਚੀਜ਼ ਤੇ ਵੱਜ ਕੇ, ਬਾਕੀ ਦੇਖਣਾ ਪੈ।
ਹੂੰ।
ਪਤਾ ਲੱਗਿਆ ਭਾਜੀ ਕੌਣ ਕੌਣ ਸੀਗੇ?
ਨਹੀਂ ਵੀਰੇ, ਅਣਪਛਾਤੀ ਨੇ।
ਜਿਹਦੇ ਗੋਲੀ ਵੱਜੀ ਉਹਦਾ ਨਾਂ ਕੀ ਹੈ ਜੀ?
ਲਵਿਸ਼।
ਕੋਈ ਉਹਦੀ ਕੋਈ ਪਹਿਲੇ ਵੀ ਦੁਸ਼ਮਣੀ?
ਨਾ ਨਾ, ਕੋਈ ਨਹੀਂ।
ਕੋਈ ਕਾਰ ਪਛਾਣੀ, ਕੋਈ ਨੰਬਰ ਨੰਬਰ ਜਾਂ ਕੁਛ?
ਕਾਰ ਸਵਿਫਟ ਕਾਰ ਹੈ।
ਨੰਬਰ?
ਪੀਬੀ ਜ਼ੀਰੋ ਪੰਜ ਇੱਥੋਂ ਦਾ ਨੰਬਰ ਹੈ ਲੋਕਲ ਦਾ ਹੀ।
ਤੁਸੀਂ ਕਿੱਥੇ ਜਾ ਰਹੇ ਸੀ?
ਅਸੀਂ ਬੱਸ ਅੱਡੇ ਤੋਂ ਵਾਪਸ ਆ ਰਹੇ ਸੀ ਘਰ।
ਘਰ ਨੂੰ। ਉਹ ਕਾਰ ਅੱਗੇ ਜਾ ਰਹੀ ਸੀ ਕਿ ਰਸਤੇ 'ਚ ਕਿਤੇ?
ਕਾਰ ਵੀ ਸਾਡੇ ਨਾਲ ਨਾਲ ਆਈ ਪਿੱਛੇ, ਬੈਕ ਬੈਕ ਬਰਾਬਰ ਪਿੱਛਾ ਕੀਤਾ ਮੰਨ ਲਓ।
ਠੀਕ।
ਤੁਹਾਡਾ ਕੀ ਨਾਮ ਆ ਸਰ?
ਸਾਰਾ ਮਾਰਚ।
ਲੱਗ ਗਈ, ਮੈਂ ਉੱਥੇ ਪਿੱਟਣ ਲੱਗ ਪਈ। ਮੈਨੂੰ ਨਹੀਂ ਪਤਾ ਕਿੰਨੇ ਮਾਰੀ ਕਿੰਨੇ ਨਹੀਂ, ਸਾਨੂੰ ਕੋਈ ਪਤਾ ਨਹੀਂ।
ਕਿੱਥੋਂ ਦੇ ਰਹਿਣ ਵਾਲੇ ਬੀਬੀ ਤੁਸੀਂ?
ਭੱਟੀਆਂ ਬਸਤੀ ਦੇ ਸੀ।
ਤੇ ਇਹ ਕਿਹਦੇ ਤੇ ਗਏ ਸੀਗੇ ਮੁੰਡੇ ਤੁਹਾਡੇ?
ਹਾਂਜੀ।
ਇਹ ਮੁੰਡੇ ਕਿਹੜੇ
ਇਹ ਤੁਰ ਕੇ ਗਏ ਨੇ, ਤੁਰ ਕੇ ਗਏ ਨੇ।
ਸਾਨੂੰ ਪਤਾ ਨਹੀਂ, ਰੋਂਦਿਆਂ ਨੂੰ ਆਵਾਜ਼ ਆਈ ਤਾਂ ਅਸੀਂ ਮਗਰ ਭੱਜੇ ਆਏ।
ਉਹਦੇ ਤੇ ਗਏ ਨੇ ਮੋਟਰਸਾਈਕਲ।
ਮਹੱਲੇ 'ਚ ਰੌਲਾ ਪਿਆ।
ਮੈਨੂੰ ਨਹੀਂ ਪਤਾ।
ਇੱਕ ਕਾਰ ਦੇ ਵਿੱਚ ਚਾਰ ਬੰਦੇ ਸੀਗੇ ਤੇ ਲਵਿਸ਼ ਨਾਂ ਦਾ ਮੁੰਡਾ ਇਹ ਮੋਟਰਸਾਈਕਲ ਤੇ ਆ ਰਿਹਾ ਸੀ, ਉਹਦੇ ਵਿੱਚ ਗੱਡੀ ਵੱਜੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਫਾਇਰ ਕੀਤਾ।
ਕਿੰਨੇ ਫਾਇਰ ਕੀਤੇ ਸੀਗੇ ਜਿਹੜੇ ਗੱਡੀ ਚ ਆਏ ਸੀ ਸਰ?
ਚਾਰ ਸੀ।
ਤੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਇੱਕੋ ਇੱਕ ਲੜਕਾ ਸੀ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਚਲਾ ਰਿਹਾ ਸੀ ਔਰ ਇੱਥੇ ਯਤੀਮਖਾਨਾ ਚੌਂਕ ਕੋਲੇ ਇੱਕ ਕਾਰ ਆਈ ਜਿਹੜਾ ਇਹਨਾਂ ਨੂੰ ਹਿੱਟ ਕੀਤਾ। ਇੱਕ ਕਾਰ ਸੀ ਵਾਈਟ ਕਲਰ ਦੀ। ਉਸ ਤੋਂ ਬਾਅਦ ਇਹ ਡਿੱਗ ਪਏ, ਉਹਦੇ ਵਿੱਚੋਂ ਦੋ ਮੁੰਡੇ ਨਿਕਲੇ ਜਿਨ੍ਹਾਂ ਨੇ ਇਹਦੇ ਤੇ ਫਾਇਰ ਕੀਤਾ। ਇਹ ਜ਼ਖਮੀ ਹੋ ਗਿਆ, ਇੱਥੇ ਹਸਪੀਟਲ ਐਡਮਿਟ ਹੈ। ਬਿਆਨ ਲਿਖ ਕੇ ਇਮੀਡੀਏਟਲੀ ਅਸੀਂ ਕਾਰਵਾਈ ਕਰਾਂਗੇ।
ਸਰ, ਰੰਜਿਸ਼ ਦਾ ਪਤਾ ਲੱਗਿਆ ਪੁਰਾਣੀ ਹੈ ਜਾਂ ਕੋਈ ਹੋਰ ਕੋਈ ਗੱਲ?
ਨਹੀਂ, ਕੋਈ।